ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ, ਤੁਹਾਡਾ ਆਪਣਾ ਚੈਨਲ। ਮਾਰਕੀਟ ਕਮੇਟੀ ਨੂੰ ਤਕਰੀਬਨ ਦੋ ਹਜ਼ਾਰ ਬਾਈ ਤੋਂ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਬਾਅਦ ਭਵਾਨੀਗੜ੍ਹ ਦੀ ਮਾਰਕੀਟ ਕਮੇਟੀ ਦੀ ਜੋ ਸੀਟ ਖਾਲੀ ਪਈ ਸੀ, ਅੱਜ ਜਗਸੀਰ ਝਨੇੜੀ ਨੂੰ ਮਾਰਕੀਟ ਕਮੇਟੀ ਦੀ ਚੇਅਰਮੈਨੀ ਦੇ ਤਾਜਪੋਸ਼ੀ ਦਾ ਪ੍ਰੋਗਰਾਮ ਆਯੋਜਨ ਕੀਤਾ ਗਿਆ, ਜਿੱਥੇ ਕਿ ਤਸਵੀਰਾਂ ਵਿੱਚ ਦੇਖ ਸਕਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਗਏ ਤੇ ਉਹਨਾਂ ਦਾ ਓਟ ਆਸਰਾ ਲੈਂਦੇ ਹੋਏ ਦੇਖ ਸਕਦੇ ਹੋ ਇਲਾਕੇ ਦੇ ਪੰਚ ਸਰਪੰਚ ਪਹੁੰਚੇ ਹੋਏ ਹਨ। ਅਤੇ ਇਸ ਮੌਕੇ ਤੇ ਅੱਜ ਲੋਕ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਬਰਜਿੰਦਰ ਗੋਇਲ ਅਤੇ ਸੰਗਰੂਰ ਤੋਂ ਐਮਪੀ ਮੀਤ ਹੇਅਰ ਅਤੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਨਰਿੰਦਰ ਕੌਰ ਵੀ ਪਹੁੰਚੇ ਹੋਏ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਮਾਰਕੀਟ ਕਮੇਟੀ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਹੋ ਰਹੇ ਹਨ ਅਤੇ ਇਸ ਇਲਾਕੇ ਦੇ ਵਿੱਚ ਤਸਵੀਰਾਂ ਵੀ ਦੇਖ ਸਕਦੇ ਹੋ ਪਹੁੰਚੇ ਹੋਏ ਹਨ। ਉਹਨਾਂ ਦੇ ਨਾਲ ਮਨਦੀਪ ਸਿੰਘ ਲੱਖੇਵਾਲ, ਟਰੱਕ ਯੂਨੀਅਨ ਦੇ ਪ੍ਰਧਾਨ ਵਿੱਕੀ ਬਾਜਵਾ, ਸਾਬਕਾ ਪ੍ਰਧਾਨ ਗੁਰਪ੍ਰੀਤ ਸਿੰਘ ਫੱਗੂਵਾਲਾ ਅਤੇ ਉਹਨਾਂ ਦੇ ਨਾਲ ਕਰਨੈਲ ਸਿੰਘ ਸਰਪੰਚ ਮਾਝੀ, ਜਸਵਿੰਦਰ ਕੌਰ ਸਰਪੰਚ ਮਾਝੀ ਅਤੇ ਮਨਜੀਤ ਸਿੰਘ ਮਸਾਣੀ, ਗੁਰਮੀਤ ਸਿੰਘ ਸਰਪੰਚ ਝਨੇੜੀ ਅਤੇ ਵਿੱਕੀ ਸਰਪੰਚ ਭੜੋ, ਗੁਰਪ੍ਰੀਤ ਸਿੰਘ ਸਰਪੰਚ ਬਾਲਦ ਕਲਾਂ ਅਤੇ ਆਪ ਦੇ ਬਲਾਕ ਇੰਚਾਰਜ ਸੁਖਮਨ ਸਿੰਘ ਬਾਲਦੀਆ, ਗੁਰਪ੍ਰੀਤ ਸਿੰਘ ਸਰਪੰਚ, ਕੁਲਦੀਪ ਸਿੰਘ ਸਰਪੰਚ, ਗੁਰਪ੍ਰੀਤ ਸਿੰਘ ਸਰਪੰਚ ਅਤੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸ਼ਿੰਦਰਪਾਲ ਕੌਰ। ਤਸਵੀਰਾਂ ਵਿੱਚ ਦੇਖ ਸਕਦੇ ਹੋ ਜੱਸੀ ਸੋਹੀਆਂ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਪਹੁੰਚੇ ਹਨ, ਜਿੱਥੇ ਕਿ ਉਹਨਾਂ ਵੱਲੋਂ ਸਨਮਾਨ ਕੀਤੇ ਜਾ ਰਹੇ ਹਨ। ਇਸ ਇਸ ਮੌਕੇ ਤੇ ਤਸਵੀਰਾਂ ਦੇ ਵਿੱਚ ਵੱਖੋ ਵੱਖ ਥਾਵਾਂ ਦੇ ਮਾਰਕੀਟ ਕਮੇਟੀਆਂ ਦੇ ਅਤੇ ਹੋਰ ਚੇਅਰਮੈਨ ਪਹੁੰਚੇ ਹੋਏ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਉਹਨਾਂ ਦੇ ਸਨਮਾਨ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਤੇ
ਉਸ ਦੇ ਨਾਲ ਹੀ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ, ਇਹਨਾਂ ਨੇ ਵੀ ਵਰਕ।
ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਹੋਈਆਂ ਸਨ ਅਤੇ ਉਹਨਾਂ ਦੇ ਨਾਲ ਅੰਮ੍ਰਿਤਪਾਲ ਪੰਚਾਇਤ ਮੈਂਬਰ, ਇਸ ਮੌਕੇ ਤੇ ਰਾਜ ਨਾਫਰੀਆ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ ਅਤੇ ਇਸ ਮੌਕੇ ਈਸ਼ਵਰ ਬਾਂਸਲ ਅਤੇ ਹੋਰ ਵੀ ਪਹੁੰਚੇ ਹਨ। ਤਸਵੀਰਾਂ ਵਿੱਚ ਦਿਖਾਉਣਾ ਜਿਵੇਂ ਕੁਲਤਾਰ ਸਿੰਘ ਸੰਧਵਾਂ ਪਹੁੰਚੇ ਹਨ ਅਤੇ ਇਸ ਮੌਕੇ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਵੱਲੋਂ ਉਹਨਾਂ ਨੂੰ ਗੁਲਦਸਤਾ ਦੇ ਕੇ ਜੀ ਆਇਆਂ ਕਿਹਾ ਜਾ ਰਿਹਾ। ਇਸ ਮੌਕੇ ਤੇ ਹੋਰ ਵੀ ਵਿਕਰਮ ਸਿੰਘ ਨਕਟੇ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਅਤੇ ਇਸ ਮੌਕੇ ਤੇ ਉਹਨਾਂ ਵੱਲੋਂ ਸਲਾਮੀ ਲੈਤੀ ਗਈ ਹੈ। ਪਹੁੰਚੇ ਹਨ ਮਾਰਕੀਟ ਕਮੇਟੀ ਦੇ ਵਿੱਚ, ਜਿੱਥੇ ਪੁਲਿਸ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਜਾ ਰਹੀਆਂ ਹਨ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਇਸ ਮੌਕੇ ਤੇ ਕੀ ਕਹਿੰਦੇ ਨਜ਼ਰ ਆਏ ਕੁਲਤਾਰ ਸੰਧਵਾਂ, ਬਰਜਿੰਦਰ ਗੋਇਲ ਅਤੇ ਮੀਤ ਹੇਅਰ ਵੱਲੋਂ ਕੀ ਕਿਹਾ ਮੀਡੀਆ ਨਾਲ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਤੇ ਅਤੇ ਇਸ ਮੌਕੇ ਤੇ ਹੋਰ ਕੀ ਕੀ ਕਿਹਾ, ਉਸ ਨੂੰ ਸੁਣਾਉਂਦੇ ਹਾਂ।
ਗੱਡੀ 'ਚ ਪਿਆ ਜੀ। ਇਹ ਸਾਡੇ ਵੱਡੇ ਨੇਤਾ ਜੀ, ਦਿੱਲੀ ਵਾਲੇ ਨੇਤਾ। Sir, welcome sir.
ਆ ਗਏ ਜੀ, ਆ ਗਏ, ਨਾਲ ਹੀ ਵਿੱਚ ਹੀ ਆ।
ਵਾਹਿਗੁਰੂ ਵਾਹਿਗੁਰੂ। ਪੂਰਾ ਖਾ ਲੇਂਗੇ?
ਨਾ ਨਾ।
ਲਓ ਜੀ, ਬੋਲੇ ਸੋ ਨਿਹਾਲ।
ਮੈਂ ਇਸੇ ਦੇ ਦੰਦੀ
ਲਾ ਲਓ ਜੀ ਨਾਲ ਬਸ। ਠੀਕ ਹੈ ਜੀ, ਹਾਂਜੀ, ਇੱਧਰ ਦੇਖੋ।
ਵਾਹ।
ਲੈ।
ਵਾਹ ਵੀ ਕਿਆ! ਵਾਹਿਗੁਰੂ ਸੱਚਾ ਪਾਤਸ਼ਾਹ ਮਿਹਰ ਕਰੀ।
ਬਹਿ ਜਾਓ ਸਰ, ਤੁਸੀਂ ਤਾਂ ਬਹਿ ਜਾਓ, ਤੁਸੀਂ ਤਾਂ ਬਹਿ ਜਾਓ।
ਬੈਠ ਬੈਠ।
ਲੈ ਵੀ।
ਲੈ ਵੀ ਆ ਮਿਲ ਗਿਆ ਤੈਨੂੰ ਹਰਾ ਪੈਨ ਹੁਣ ਹੈਂ?
ਇਹ ਲਓ।
ਜੀ ਸਰ।
ਸਰ, ਅੱਜ ਮਾਰਕੀਟ ਕਮੇਟੀ 'ਚ ਪਹੁੰਚੋ, ਤਾਜਪੋਸ਼ੀ ਦੇ ਕੀ ਕਹੋਗੇ?
ਅ, ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਅੱਜ ਸੱਚੇ ਪਾਤਸ਼ਾਹ ਦੇ ਸ਼ੁਕਰਗੁਜ਼ਾਰ ਹਾਂ, ਸਾਡੇ ਜੁਝਾਰੂ ਸਾਥੀ ਦਾ ਜਗਸੀਰ ਸਿੰਘ ਝਨੇੜੀ ਹੋਰਾਂ ਨੇ ਅੱਜ ਅਹੁਦਾ ਸੰਭਾਲਿਆ ਐਜ਼ ਚੇਅਰਮੈਨ ਮਾਰਕੀਟ ਕਮੇਟੀ ਭਵਾਨੀਗੜ੍ਹ। ਔਰ ਇਸ ਸਮੇਂ ਸਾਡੇ ਅ, ਬਹੁਤ ਹੀ ਸਤਿਕਾਰਯੋਗ ਅ, ਮੰਤਰੀ ਸ਼੍ਰੀ ਬਰਿੰਦਰ ਗੋਇਲ ਜੀ, ਕੈਬਨਿਟ ਮੰਤਰੀ ਸਾਹਿਬ, ਔਰ ਸਾਡੇ ਗੁਰਮੀਤ ਸਿੰਘ ਮੀਤ ਹੇਅਰ ਜੀ, ਸਾਡੇ ਮਾਣਯੋਗ ਐਮਪੀ ਸਾਹਿਬ ਜਿਹੜੇ ਕਿ ਸੰਗਰੂਰ ਤੋਂ, ਉਹ ਵੀ ਹਾਜ਼ਰ ਰਹੇ, ਔਰ ਬੀਬਾ ਜੀ ਸਾਡੇ ਨਰਿੰਦਰ ਕੌਰ ਭਰਾ ਜੀ, ਇਹ ਸਾਡੇ ਹੋਸਟ ਹੈ। ਸੋ ਅਸੀਂ ਸਾਰੇ ਚੇਅਰਮੈਨ ਸਾਹਿਬ ਨੂੰ ਜਿੱਥੇ ਵਧਾਈ ਦਿੰਦੇ ਹਾਂ, ਉੱਥੇ ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਬਹੁਤ ਵੱਡੀ ਸੇਵਾ ਬਖਸ਼ੀ ਹੈ ਇਹ ਕਿਸਾਨੀ ਦੀ, ਮਜ਼ਦੂਰਾਂ ਦੀ, ਕਾਰੋਬਾਰੀਆਂ ਦੀ, ਜਿਹਦੇ ਨਾਲ ਪੰਜਾਬ ਨੇ ਅੱਗੇ ਵਧਣਾ। ਸੋ ਪੰਜਾਬ ਦਾ ਜਿਹੜਾ ਤਰੱਕੀ ਦਾ ਰਾਹ ਸਾਡੇ ਖੇਤਾਂ ਵਿੱਚ ਹੀ ਜਾ- ਜਾਂਦਾ। ਸੋ ਜਿਹੜੇ ਖੇਤ ਦੇ ਵਿੱਚ ਕੰਮ ਕਰਨ ਵਾਲੇ ਮਜ਼ਦੂਰ ਹੈ, ਸਾਡੇ ਕਿਸਾਨ ਹੈ, ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਉਦਯੋਗ ਹੈ, ਉਹਨਾਂ ਨੂੰ ਸੁਚਾਰੂ ਢੰਗ ਨਾਲ ਬਿਨਾਂ ਕਿਸੇ ਰੋਕ ਟੋਕ ਦੇ ਅ, ਚਲਾਉਣ ਦੇ ਅ, ਲਈ ਗੁਰੂ ਸਾਹਿਬ ਇਹਨਾਂ ਨੂੰ, ਸਰਦਾਰ ਜਗਸੀਰ ਸਿੰਘ ਝਨੇੜੀ ਹੋਣਾਂ ਨੂੰ ਸਸ਼ਕਤ ਕਰਨ, ਇਹਨਾਂ ਤੇ ਸਿਰ ਤੇ ਹੱਥ ਰੱਖਣ, ਕਿਰਪਾ ਕਰਨ ਇਹਨਾਂ ਤੇ। ਬਹੁਤ ਬਹੁਤ ਵਧਾਈ ਜੀ, ਬਹੁਤ ਬਹੁਤ ਵਧਾਈ।
ਮਾਰਕੀਟ ਕਮੇਟੀ 'ਚ ਅੱਜ ਤਾਜਪੋਸ਼ੀ ਹੈ, ਕੀ ਕਹੋਗੇ?
ਅ, ਦੇਖੋ ਜੀ, ਮੈਂ ਅ, ਸਾਡੇ ਭਰਾ ਜਗਸੀਰ ਸਿੰਘ ਹੋਣਾਂ ਨੂੰ ਅ, ਜਿੱਥੇ ਬਹੁਤ ਵਧਾਈ ਦੇਣਾ, ਉੱਥੇ ਅ, ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਅ, ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਨੌਜਵਾਨ ਭਰਾ ਨੂੰ ਜਿਹੜਾ ਮਾਰਕੀਟ ਕਮੇਟੀ ਦਾ ਚੇਅਰਮੈਨ ਲਾ ਕੇ ਲੋਕਾਂ ਦੀ ਸੇਵਾ ਕਰਨ ਦਾ ਜਿਹੜਾ ਮੌਕਾ ਉਹ ਦਿੱਤਾ।
ਸਰ, ਉੱਚੀ ਬੋਲੋ ਥੋੜ੍ਹਾ।
ਸੋ ਅੱਜ ਮੈਂ ਇੱਥੇ ਆਇਆ। ਇਸ ਤੋਂ ਪਹਿਲਾਂ ਵੀ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ 'ਤੇ, ਸਾਡੇ ਬਰਨਾਲੇ ਜ਼ਿਲ੍ਹੇ 'ਚ ਵੀ, ਹੋਰ ਜ਼ਿਲ੍ਹਿਆਂ 'ਚ ਵੀ ਕਈ ਜਗ੍ਹਾ ਜਿਹੜੇ ਸਾਡੇ ਨਵੇਂ ਚੇਅਰਮੈਨ ਲੱਗੇ ਆ, ਉਹਨਾਂ ਨੂੰ ਜਾ ਕੇ ਵਧਾਈ ਦੇਣ ਦਾ ਜਿਸ ਦਿਨ ਕੁਰਸੀ 'ਤੇ ਬੈਠੇ ਸੀ ਉਸ ਦਿਨ ਮੌਕਾ ਮਿਲਿਆ। ਅਤੇ ਸਾਰੇ ਕਿਤੇ ਮੈਨੂੰ ਖੁਸ਼ੀ ਹੈ ਕਿ ਉਹ ਸਾਥੀ ਕਹਿ ਲਓ ਵੀ ਜਿਨ੍ਹਾਂ ਨੇ ਬੜਾ ਕੰਮ ਕੀਤਾ ਪਾਰਟੀ ਦੇ ਲਈ, ਪਾਰਟੀ ਨੂੰ ਇੱਥੋਂ ਤੱਕ ਲਿਆਉਣ ਲਈ ਜਾਂ ਸਰਕਾਰ ਬਣਾਉਣ 'ਚ ਬਹੁਤ ਵੱਡਾ ਸਹਿਯੋਗ ਜਿਨ੍ਹਾਂ ਦਾ, ਉਹ ਸਾਰੇ ਲੋਕ ਅੱਜ ਜਿਹੜੇ ਕੁਰਸੀਆਂ 'ਤੇ ਬੈਠ ਰਹੇ ਆ। ਸੋ ਬੜੀ ਖੁਸ਼ੀ ਹੈ ਕਿ ਭਰਾ ਨੂੰ ਅੱਜ ਜਿਹੜੀ ਚੇਅਰਮੈਨੀ ਜਿਹੜੀ ਹੈ ਉਹ ਦਿੱਤੀ ਗਈ ਹੈ ਅਤੇ ਬੜੀਆਂ ਉਮੀਦਾਂ ਲੋਕਾਂ ਦੀਆਂ ਸਾਡੇ ਤੋਂ ਵੀ ਨੇ ਅਤੇ ਜਿਹੜੇ ਚੇਅਰਮੈਨ ਬਣਦੇ ਆ ਉਹਨਾਂ ਤੋਂ ਵੀ ਜਿਹੜੇ ਨਾਲ ਦੇ ਸਾਥੀ ਜਾਂ ਜਿਹੜੇ ਮੰਡੀਆਂ ਦਾ ਕੰਮ ਚਲਾਉਣਾ, ਕਿਸਾਨਾਂ ਦੀ ਫਸਲਵਾੜੀ ਦਾ ਕੰਮ ਚਲਾਉਣਾ, ਸਾਰਿਆਂ ਨੂੰ ਬੜੀਆਂ ਉਮੀਦਾਂ ਹੁੰਦੀਆਂ। ਸੋ ਜੋ ਇਹਨਾਂ ਦੀ ਕੁਰਸੀ ਦੀਆਂ ਡਿਊਟੀਆਂ ਨੇ, ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਉਹਨਾਂ ਨੂੰ ਠੀਕ ਤਰੀਕੇ ਨਾਲ ਲੋਕਾਂ ਦੀਆਂ ਉਮੀਦਾਂ ਮੁਤਾਬਕ ਜਿਹੜੀਆਂ ਨਿਭਾਉਣ ਅਤੇ ਅੱਗੇ ਤੋਂ ਵੀ ਜਿਹੜਾ ਇਸੇ ਤਰ੍ਹਾਂ ਜਿਹੜੀ ਇਹ ਲੋਕਾਂ ਦੀ ਸੇਵਾ ਵੀ ਕਰਦੇ ਰਹਿਣ ਅਤੇ ਪਰਮਾਤਮਾ ਇਹਨਾਂ ਨੂੰ ਹੋਰ ਤਰੱਕੀ ਜਿਹੜੀ ਆਉਣ ਵਾਲੇ ਸਮੇਂ 'ਚ ਬਖਸ਼ੇ।
ਸਰ, ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਬਿਆਨ ਦਿੱਤਾ ਗਿਆ ਐਲਓਪੀ ਲੀਡਰ ਬਾਜਵਾ ਜੀ ਨੇ, ਉਸ ਨੂੰ ਕਿਵੇਂ ਦੇਖਦੇ?
ਦੇਖੋ ਜੀ, ਇਹ ਤਾਂ ਹੁਣ ਉਹਨਾਂ ਨੇ ਬਿਆਨ ਦਿੱਤਾ, ਉਹਨਾਂ ਨੇ ਦੇਖਣਾ ਵੀ ਉਹਨੂੰ ਹੁਣ ਬਿਆਨ ਨੂੰ ਇਕੱਠਾ ਕਿਵੇਂ ਕਰਦੇ ਆ। ਜੋ ਉਹਨਾਂ ਨੇ ਬਿਆਨ ਦਿੱਤਾ, ਅਸੀਂ ਤਾਂ ਉਹਨਾਂ ਤੋਂ ਮੰਗ ਕੀਤੀ ਹੈ ਵੀ ਭਾਈ ਤੁਸੀਂ ਜਾਂ ਤਾਂ ਮਾਫੀ ਮੰਗ ਲਓ ਅਤੇ ਜਾਂ ਜਿਹੜਾ ਤੁਸੀਂ ਐਗਜ਼ੈਕਟ ਫਿਗਰ ਦੱਸਤੀ ਵੀ ਬੱਤੀ ਬੰਬ ਹੋਰ ਫਟਣੇ ਆ, ਹੈ ਨਾ। ਠੀਕ ਹੈ, ਬੰਦਾ ਇਹ ਕਹਿ ਦਿੰਦਾ ਵੀ ਜੀ ਇੰਨੇ ਫਟ ਗਏ, ਕੋਈ ਇੱਦਾਂ ਦੇ ਬਿਆਨਬਾਜ਼ੀ ਤਾਂ ਹੋ ਸਕਦੇ ਵੀ ਹੋਰ ਵੀ ਚੱਲ ਸਕਦੇ ਆ। ਜਿਹੜਾ ਤੁਸੀਂ ਐਗਜ਼ੈਕਟ ਨੰਬਰ ਦੱਸ ਰਹੇ ਹੋ, it means ਤੁਹਾਡੇ ਕੋਲੇ ਕੋਈ ਪੁਖਤਾ ਜਾਣਕਾਰੀ ਹੈ। ਜੇ ਜਾਣਕਾਰੀ ਹੈ ਤਾਂ ਦੇਸ਼ ਦੀ ਸਿਕਿਉਰਿਟੀ ਦਾ ਮਸਲਾ ਤਾਂ ਉਹਨਾਂ ਨੂੰ ਪੁਲਿਸ ਦੇ ਨਾਲ ਜਿਹੜੀ ਹੈ ਉਹ ਸਾਂਝੀ ਕਰਨੀ ਚਾਹੀਦੀ ਹੈ ਅਤੇ ਜੇ ਨਹੀਂ ਹੈਗੀ ਤਾਂ ਮੈਂ ਸਮਝਦਾ ਕਿ ਇੱਕ ਜ਼ਿੰਮੇਵਾਰ ਕੁਰਸੀ 'ਤੇ ਬੈਠ ਕੇ ਐਡਾ ਗੈਰ ਜ਼ਿੰਮੇਵਾਰ ਜਿਹੜਾ ਬਿਆਨ ਦੇਣਾ, ਇਹ ਉਹਨਾਂ ਨੂੰ ਸ਼ੋਭਾ ਨਹੀਂ ਦਿੰਦਾ ਅਤੇ ਇਹਦੇ ਲਈ ਉਹਨਾਂ ਨੂੰ ਪੰਜਾਬ ਵਾਸੀਆਂ ਤੋਂ, ਦੇਸ਼ ਵਾਸੀਆਂ ਤੋਂ ਜਿਹੜੀ ਮਾਫੀ ਆ ਉਹ ਮੰਗਣੀ ਚਾਹੀਦੀ ਹੈ।
ਸਰ, ਸੰਸਦ 'ਚ ਤੁਸੀਂ ਇਸ ਮਾ- ਮੁੱਦੇ ਨੂੰ ਚੱਕੋਗੇ ਜੀ?
ਜਿਹੜੀ ਛੇ ਘੰਟੇ ਦੀ ਪੁੱਛ
ਅਜੇ ਸੰਸਦ ਬੜੀ ਦੂਰ ਹੈ, ਉਦੋਂ ਤੱਕ ਮੈਂ ਕਹਿਣਾ ਮੁੱਦਾ ਇਹ ਰਹੇ ਤਾਂ ਜ਼ਰੂਰ, ਜਿਹੜਾ ਜੇ ਉਦੋਂ ਤੱਕ ਮਾਫੀ ਨਹੀਂ ਮੰਗੀ ਤਾਂ ਜ਼ਰੂਰ ਚੱਕਾਂਗੇ।
ਛੇ ਜਿਹੜੀ ਛੇ ਘੰਟੇ ਛੇ ਘੰਟੇ ਪੁੱਛਗਿੱਛ ਕੀਤੀ ਆ, ਕੁਝ ਨਿਕਲਿਆ ਉਹਦੇ ਵਿੱਚੋਂ ਜਾਂ ਕੀ ਹੈ ਜੀ? ਛੇ ਘੰਟੇ ਜਿਹੜੀ ਪਰਸੋਂ ਪੁੱਛਗਿੱਛ ਹੋਈ ਆ, ਤਿੰਨ ਦਿਨ ਪਹਿਲਾਂ, ਉਹਦੇ ਵਿੱਚ ਕੁਝ ਪੁਲਿਸ ਨੂੰ ਮਿਲਿਆ?
ਦੇਖੋ, ਉਹ ਤਾਂ ਪੁਲਿਸ ਨੇ ਕੀਤੀ ਹੈ ਨਾ। ਦੇਖੋ, ਇਹ ਮਸਲਾ ਕੋਈ ਮਸਲਾ ਕੋਈ ਪੋਲੀਟੀਕਲ ਤਾਂ ਹੈ ਨਹੀਂ ਗਾ, ਦੇਸ਼ ਦੀ ਸਿਕਿਉਰਿਟੀ ਦਾ ਮਸਲਾ, ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੈ।
ਕੁਛ ਸਰਕਾਰ ਆਪਣੇ ਤੱਕ ਪਹੁੰਚੀ ਹੈ ਕੋਈ ਗੱਲਬਾਤ?
ਇਹਦਾ ਜਿਹੜੇ ਪੁਲਿਸ ਦੇ ਆਫਿਸਰ ਹੈ ਉਹ ਵੀ ਉਹੀ ਦੱਸ ਸਕਦੇ ਆ, ਉਹਦਾ ਜੇ ਪਾਰਟ ਆਫ ਇਨਵੈਸਟੀਗੇਸ਼ਨ ਆ, ਉਹ ਅਸੀਂ ਡਿਸਕਲੋਜ਼ ਨਹੀਂ ਨਾ ਕਰ
ਨਹੀਂ ਸਰ, ਜਿਵੇਂ
ਸਰ, ਜੇ
ਸਕਦੇ, ਨਾ ਸਾਡੇ ਕੋਲ ਹੈ।
ਜਿਵੇਂ ਅਠਾਰਾਂ ਗ੍ਰਨੇਡ ਚੱਲੇ ਨੇ ਹੁਣ ਤੱਕ ਸਰ, ਲੱਗਦਾ ਵੀ ਸਿਕਿਉਰਿਟੀ ਦੇ ਵਿਜ਼ਨ 'ਚ ਬਹੁਤ ਬੜੀ ਜਿਹੜੀ ਕਾਨੂੰਨ ਪ੍ਰਣਾਲੀ ਹੈ ਵੀ ਉਹਦੇ ਵਿੱਚ ਬਹੁਤ ਬੜੀ ਵੀਕਿੰਗ ਹੈ, ਅਗਰ ਜੇ ਐਵੇਂ ਆ ਕੇ ਹਮਲਾ ਹੋ ਰਹੇ ਨੇ, ਜਿਵੇਂ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਬੰਬ ਹੋਇਆ
ਦੂਜੇ ਪਾਸੇ ਦੇਖਿਆ ਜਾਵੇ ਸਰ, ਸਰ ਜਿਵੇਂ ਕਾਲੀਆ ਜੀ ਦੇ ਅ, ਘਰ 'ਚ।
ਦੇਖੋ, ਮੇਰੀ ਇੱਕ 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 ਮਿੰਟ, ਤੁਸੀਂ ਮੇਰੀ ਗੱਲ ਨੂੰ ਸਮਝੋ।
ਜਾਂ ਚੌਂਕੀਆਂ ਤੇ ਹਮਲੇ ਹੋ ਰਹੇ ਨੇ।
ਜਿਹੜੇ ਵੀ ਕੋਈ ਇੱਦਾਂ ਦੇ ਕਿਤੇ ਕੋਈ ਅਟੈਕ ਹੋ ਰਿਹਾ ਜਾਂ ਕੋਈ ਹਮਲਾ ਕਰ ਰਿਹਾ, ਨਾਲ ਦੀ ਨਾਲ ਚੌਵੀ ਘੰਟੇ ਵੀ ਨਹੀਂ ਲੱਗਦੇ ਕਿ ਬੰਦਿਆਂ ਨੂੰ ਰਾਊਂਡ ਅਪ ਕਰ ਲਿਆ ਜਾਂਦਾ, ਫੜ ਲਿਆ ਜਾਂਦਾ। ਇਹ ਠੀਕ ਹੈ ਕਿ ਇਸ ਸਰਕਾਰ ਦੇ ਵਿੱਚ ਸਾਰੇ ਜਿਹੜੇ ਆਪੋਜੀਸ਼ਨ ਵਾਲਿਆਂ ਨੂੰ ਹੋਰ ਤਾਂ ਕੋਈ ਮੁੱਦਾ ਮਿਲਦਾ ਨਹੀਂ, ਇੱਕ ਰੌਲਾ ਪਾਇਆ ਜਾਂਦਾ ਵੀ ਜੀ ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਪਰ ਮੈਨੂੰ ਦੱਸੋ ਵੀ ਸੈਂਕੜੇ ਤੋਂ ਵੱਡੇ ਵੱਡੇ ਮਸਲੇ ਹੈ ਜਿਹੜੇ ਪਿਛਲੀਆਂ ਸਰਕਾਰਾਂ 'ਚ ਹੁੰਦੇ ਰਹੇ ਹੈਗੇ।
ਮੌਤਾਂ, ਮਰਡਰ ਤੱਕ ਹੁੰਦੇ ਰਹੇ ਹੈਗੇ, ਹੈ ਨਾ। ਇੱਥੇ ਪੁਲਿਸ ਦੀ ਕਸਟਡੀ ਚੋਂ ਸੁੱਖਾ ਕਾਹਲੋਂ ਗੈਂਗਸਟਰ ਨੂੰ ਉਹਨਾਂ ਨੇ ਉਤਾਰ ਕੇ ਜਿਹੜੀਆਂ ਗੋਲੀਆਂ ਮਾਰ ਦਿੱਤੀਆਂ ਸੀ। ਨਾਭਾ ਜੇਲ੍ਹ ਬ੍ਰੇਕ, ਹੈ ਨਾ, ਉਹ ਜਿਹੜਾ ਆਰਐਸਐਸ ਵਾਲਾ ਸੀਗਾ ਉਹ ਲੁਧਿਆਣਾ, ਉਹਨਾਂ ਦਾ ਮਰਡਰ ਹੋਇਆ। ਕਿੰਨੀਆਂ ਮਤਲਬ ਕਿ ਇੱਦਾਂ ਦੀਆਂ ਟ੍ਰੈਜਡੀਜ਼ ਆ ਜਿਹੜੀਆਂ ਨੇ ਹੋਈਆਂ ਨੇਗੀਆਂ। ਸਾਡੇ ਤਾਂ ਚੌਵੀ ਘੰਟੇ ਵੀ ਨਹੀਂ ਲੱਗਦੇ ਕਿ ਜਿਹੜੇ ਬੰਦੇ ਨੇ ਉਹ ਟਰੇਸ ਕਰ ਲਏ ਜਾਂਦੇ ਆ। ਸਾਰਿਆਂ ਨੂੰ ਪਤਾ ਹੈ ਵੀ ਪੁਲਿਸ ਹੈ ਜਿਹੜੀ ਬੜੀ ਮੁਸਤੈਦੀ ਦੇ ਨਾਲ ਕੰਮ ਕਰ ਰਹੀ ਹੈ, ਚਾਹੇ ਉਹ ਡਰੱਗਸ ਵਾਲਾ ਮਸਲਾ ਹੋਵੇ, ਚਾਹੇ ਗੈਂਗਸਟਰ ਵਾਲਾ ਮਸਲਾ ਹੋਵੇ। ਤੁਸੀਂ ਕੱਢ ਕੇ ਦੇਖ ਲਓ ਕਿ ਪਿਛਲੇ ਤਿੰਨ ਸਾਲਾਂ 'ਚ ਕਿੰਨੇ ਜਿਹੜੇ ਇੱਦਾਂ ਦੇ ਐਲੀਮੈਂਟ ਸੀ, ਕਿੱਦਿਆਂ ਕਿੰਨਿਆਂ ਨੂੰ ਐਲੀਮੀਨੇਟ ਕੀਤਾ ਗਿਆ, ਕਿੰਨੇ ਐਨਕਾਊਂਟਰ ਜਿਹੜੇ ਉਹ ਕੀਤੇ ਗਏ ਅਤੇ ਪਿਛਲੀਆਂ ਸਰਕਾਰਾਂ 'ਚ ਕਿੰਨੇ ਕੁ ਹੋਏ ਆ। ਸੋ ਠੀਕ ਹੈ, ਵਿਰੋਧ ਕਰਨ ਵਾਲਿਆਂ ਨੇ ਵਿਰੋਧ ਆ ਜਿਹੜਾ ਉਹ ਕਰਨਾ, ਪਰ ਮੈਂ ਇਕੱਲਾ ਤੁਹਾਨੂੰ ਆਹ ਨਸ਼ਿਆਂ ਜਾਂ ਡਰੱਗਸ ਵਾਲੇ ਜਾਂ ਜਿਹੜਾ ਕੋਈ ਲਾਅ ਐਂਡ ਆਰਡਰ 'ਚ ਨਹੀਂ, ਤੁਸੀਂ ਜਿਹੜੇ ਮਰਜ਼ੀ ਡਿਪਾਰਟਮੈਂਟ ਦਾ, ਜਿਹੜੇ ਮਰਜ਼ੀ ਤੁਸੀਂ ਮੁੱਦੇ ਦਾ ਤੁਸੀਂ ਕੰਪੈਰੀਜ਼ਨ ਕਰ ਲਓ ਵੀ ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਕੀ ਹੋਇਆ, ਸਾਡੀ 'ਚ ਕੀ ਹੋਇਆ। ਤੁਸੀਂ ਨੌਕਰੀਆਂ ਤੋਂ ਲੈ ਕੇ, ਤੁਸੀਂ ਜਿਹੜੇ ਮਰਜ਼ੀ ਡਿਵੈਲਪਮੈਂਟ ਤੋਂ ਲੈ ਕੇ, ਜਿਹੜੇ ਮਰਜ਼ੀ ਮੁੱਦੇ 'ਤੇ, ਮੈਂ ਹਰ ਮੁੱਦੇ 'ਤੇ ਅਸੀਂ ਤਾਂ ਕਹਿਣਾ ਵੀ ਭਾਈ ਸਾਡੇ ਨਾਲ ਡਿਬੇਟ ਕਰੋ। ਕਮਾਈ ਸਾਡੀ ਸਰਕਾਰ ਤੋਂ ਉਹਨਾਂ ਨਾਲੋਂ ਵੱਧ ਹੋਈ, ਸਰਕਾਰੀ ਨੌਕਰੀਆਂ ਸਾਡੀ ਸਰਕਾਰ ਉਹਨਾਂ ਨਾਲੋਂ ਵੱਧ ਦਿੱਤੀਆਂ, ਕੱਚੇ ਮੁਲਾਜ਼ਮ ਪੱਕੇ ਸਾਡੀ ਸਰਕਾਰ 'ਚ ਵੱਧ ਹੋਏ। ਪਹਿਲੀ ਵਾਰ ਇੱਦਾਂ ਦੇ ਡਿਸੀਜਨ ਲਏ ਗਏ ਕਿ ਟੋਲ ਪਲਾਜ਼ੇ ਸਰਕਾਰ ਨੇ ਹਟਾਤੇ, ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕਰਤਾ। ਅਸੀਂ ਤਾਂ ਕਹਿੰਦੇ ਆ ਵੀ ਜਿਹੜੇ ਮਰਜ਼ੀ ਮੁੱਦੇ 'ਤੇ ਇੱਕ ਦੱਸ ਦੇਣ ਵੀ ਉਹਨਾਂ ਦੀ ਸਰਕਾਰ ਨੇ, ਭਾਵੇਂ ਕਾਂਗਰਸ ਦੀ ਪੰਜ ਸਾਲ, ਉਦੋਂ ਪਹਿਲਾਂ ਦਸ ਸਾਲ ਅਕਾਲੀ ਸੀ, ਕਿਸੇ ਇੱਕ ਮੁੱਦੇ 'ਤੇ ਵੀ ਕਹਿ ਦੇਣ ਵੀ ਭਾਈ ਇਹਦੇ 'ਤੇ ਅਸੀਂ ਇਹਨਾਂ ਨਾਲੋਂ ਚੰਗਾ ਪਰਫੋਰਮ ਕੀਤਾ। ਹਾਂ ਠੀਕ ਹੈ, ਜੇ ਵੈਸੇ ਹੀ ਬਿਨਾਂ ਕਿਸੇ ਤੁਸੀਂ ਦਲੀਲ ਤੋਂ ਕਹਿ ਦੇਣਾ ਨਹੀਂ ਜੀ ਕੋਈ ਫਰਕ ਨਹੀਂ, ਆਈਂ ਸੀ ਜਾਂ ਸਾਡੇ ਵੇਲੇ ਬਹੁਤ ਚੰਗਾ ਸੀ, ਮੈਂ ਕਹਿੰਦਾ ਕੋਈ ਇੱਕ ਮੁੱਦਾ ਤਾਂ ਲੈ ਕੇ ਆਉਣ ਨਾ ਕਿਸੇ ਮੁੱਦੇ 'ਚ ਵੀ ਸਾਡੇ ਨਾਲ ਉਹਨਾਂ ਦੀ ਪਰਫੋਰਮੈਂਸ ਜਿਹੜੀ ਹੈ ਚੰਗੀ ਰਹੀ ਹੋਵੇ। ਆਹ ਮੋਟਰ ਵਾਲੀ ਬਿਜਲੀ ਆ, ਜ਼ਿਮੀਂਦਾਰ ਬਾਹਰ ਬੈਠੇ ਆ, ਤੁਸੀਂ ਪੁੱਛੋ ਵੀ ਭਾਈ ਕਿਸੇ ਸਰਕਾਰ ਦੇ ਨੇ ਆਈ, ਅਸੀਂ ਦੇ ਨੇ ਦਿੱਤੀ। ਨਹਿਰੀ ਪਾਣੀ ਕਿਸ ਸਰਕਾਰ 'ਚ ਨਾ ਆਇਆ ਜਿੰਨਾ ਭਗਵੰਤ ਮਾਨ ਜੀ ਸਰਕਾਰ 'ਚ ਆਇਆ। ਆ ਮੈਂ ਮੰਤਰੀ ਸੀ, ਸੋਲਾਂ ਹਜ਼ਾਰ ਹੋਣਾ ਇਹਨਾਂ ਕੋਲ ਆ ਡਿਪਾਰਟਮੈਂਟ, ਗੋਇਲ ਸਾਹਿਬ ਬੈਠੇ ਆ, ਸੋਲਾਂ ਹਜ਼ਾਰ ਜਿਹੜੇ ਖਾਲ ਢਹਿ ਗਏ ਸੀ ਉਹ ਮੇਰੇ ਕਾਰਜਕਾਲ ਦੌਰਾਨ ਉਦੋਂ ਸੋਲਾਂ ਹਜ਼ਾਰ ਤਾਂ ਢਾਏ ਹੋਏ ਬਣੇ ਨਵੇਂ ਬਣਾਏ ਆ। ਮਤਲਬ ਕਿ ਕਿਸੇ ਡਿਪਾਰਟਮੈਂਟ ਦਾ ਉਹਦੀ ਪ੍ਰਾਪਤੀ ਦੱਸਣ ਨਾ। ਠੀਕ ਹੈ, ਹੁਣ ਜਦੋਂ ਵਿਰੋਧੀ, ਜਦੋਂ ਨਾ ਹੀ ਜਦੋਂ ਵਿਰੋਧੀ ਧਿਰ ਦਾ ਨੇਤਾ ਤਾਂ ਉਹਨਾਂ ਨੇ ਵਿਰੋਧ ਭਾਈ ਕਰਨਾ ਹੀ ਕਰਨਾ, ਦੂਜਿਆਂ ਨੇ ਵੀ ਕਰਨਾ ਹੀ ਕਰਨਾ। ਹੁਣ ਉਹ ਇਹ ਤਾਂ ਕਹਿ ਨਹੀਂ ਸਕਦੇ ਬਹੁਤ ਵੱਡੀ ਇਹਨਾਂ ਦੀ ਉਪਲਬਧੀ ਹੈ, ਪਰ ਮੈਂ ਨਹੀਂ ਕਹਿੰਦਾ ਵੀ ਭਾਈ ਅਸੀਂ ਕੋਈ ਕੰਮ ਵੀ ਨਹੀਂ ਪਿੱਛੇ ਛੱਡਿਆ, ਪਰ ਜਿੰਨੇ ਕੰਮ ਮੌਜੂਦਾ ਸਰਕਾਰ ਨੇ ਕੀਤੇ ਆ, ਜੇ ਕਿਸੇ ਦਾ ਵੀ ਕੰਪੈਰੀਜ਼ਨ ਕਰਨਾ ਹੋਵੇ, ਮੈਨੂੰ ਨਹੀਂ ਲੱਗਦਾ ਵੀ ਕੋਈ ਸਰਕਾਰ ਕਿਤੇ ਵੀ ਟਿਕਦੀ ਹੈ। ਹੁਣ ਗੋਇਲ ਸਾਹਿਬ ਕਰਾਂਗੇ ਜੀ, ਹੁਣ ਇੱਕ ਇੱਕ ਕਰਕੇ ਸਾਰਾ ਕੁਛ ਹੈ ਜਿਹੜਾ ਉਹ ਹੁੰਦਾ ਹੁੰਦਾ
ਪਰ ਸਰਕਾਰ ਤਾਂ ਕਹਿੰਦੀ ਚੌਵੀ ਘੰਟੇ ਕਰਾਂ, ਪਰ ਤਿੰਨ ਸਾਲ ਲੰਘ ਚੁੱਕੇ ਨੇ ਤਕਰੀਬਨ।
ਬਾਹਲਾ ਲੰਬਾ ਨਹੀਂ ਲਾਉਂਦੇ ਜੀ ਮਸਲਾ।
ਜੇਕਰ ਗੱਲ ਕਰੀਏ, ਤਿੰਨ ਸਾਲ ਲੰਘ ਚੁੱਕੇ ਨੇ।
ਹੈ। ਨਹੀਂ, ਚੌਵੀ ਘੰਟੇ ਕਿਸੇ ਨੇ ਨਹੀਂ ਕਿਹਾ।
ਨਹੀਂ, ਅੱਗੇ ਕਹਿੰਦੇ ਹੁੰਦੇ ਸੀ ਵੀ ਬਹੁਤ ਜਲਦੀ ਸ਼ੁਰੂ ਕਰਾਂਗੇ, ਪੈਸੇ ਲੈ ਕੇ ਹਰ
ਨਹੀਂ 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 ਦੇਖੋ,
ਇਹਨਾਂ
ਪੈਸੇ
ਮੇਰੀ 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 ਗੱਲ ਸੁਣੋ।
ਐਵੇਂ ਨਹੀਂ ਕਿਹਾ ਸੀ ਵੀ ਤਿੰਨ ਸਾਲ ਲੰਘਣਗੇ ਜੀ।
ਹੁਣ ਜੇ ਹੁਣ ਆਪਾਂ ਕੋਠੀ ਪਾਉਣੀ ਹੈ, ਸਿੱਧਾ ਚੁਬਾਰਾ ਥੋੜ੍ਹੀ ਪਾ ਦਾਂਗੇ, ਪਹਿਲਾਂ ਨੀਹਾਂ ਕੱਢਦੇ ਹਾਂ, ਫਿਰ ਭਾਈ ਕੰਧਾਂ ਖੜ੍ਹੀਆਂ ਹੁੰਦੀਆਂ, ਫਿਰ ਪਹਿਲੀ ਛੱਤ ਪੈਂਦੀ ਹੈ, ਫਿਰ ਚੁਬਾਰਾ ਜਿਹੜਾ ਉਹ ਪੈਂਦਾ। ਹੁਣ ਸਾਰਾ ਕੁਛ ਇੱਕ ਇੱਕ ਕਰਕੇ ਹੁੰਦਾ।
ਨਹੀਂ, ਹਜ਼ਾਰ ਰੁਪਏ ਵਾਲਾ ਮਸਲਾ ਤਾਂ ਬਾਹਲਾ ਲਟਕਾ ਲਿਆ ਜੀ ਸਰਕਾਰ ਨੇ।
ਹੁਣ ਮੇਰੇ ਇੱਕ ਮਿੰਟ ਮੇਰੀ ਗੱਲ ਸੁਣੋ, ਅਸੀਂ ਆਉਂਦੇ ਹੀ ਤਿੰਨ ਮਹੀਨਿਆਂ 'ਚ ਛੇ ਸੌ ਯੂਨਿਟ ਬਿਜਲੀ ਦੇ ਮੁਫਤ ਕਰਤੇ। ਜੇ ਅਸੀਂ ਪਹਿਲਾਂ ਗਿਆਰਾਂ ਸੋਲਾਂ ਕਰ ਦਿੰਦੇ, ਸਾਨੂੰ ਉਹਦਾ ਘੱਟ ਖਰਚ ਆਉਣਾ ਸੀ, ਫਿਰ ਤੁਸੀਂ ਕਹਿੰਦੇ ਸੀ ਭਾਈ ਬਿਜਲੀ ਨਹੀਂ ਮੁਫਤ ਕੀਤੀ। ਦੇਖੋ,
ਨਹੀਂ, ਉਹ ਤਾਂ ਕਿਸੇ ਨੇ ਕਹੀ ਨਹੀਂ ਜੀ। ਆਹ ਮਸਲਾ ਕੁੜੀਆਂ ਦਾ ਸੀ, ਲੇਡੀਜ਼ ਦਾ ਵੀ ਥੋੜਾ ਜ਼ਰੂਰੀ ਦੀ ਹੈ।
ਨਹੀਂ ਨਹੀਂ ਨਹੀਂ, ਦੇਖੋ, ਇੱਕ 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 ਕਰਕੇ ਅਸੀਂ ਸਾਰੇ ਜਿਹੜੇ ਕਰਾਂਗੇ, ਪਰ ਤੁਸੀਂ ਇਹ ਵੀ ਦੇਖੋ ਕਿ ਜਿਹੜੇ ਵਾਅਦੇ ਅਸੀਂ ਨਹੀਂ ਵੀ ਕੀਤੇ ਸੀ, ਉਹ ਕੰਮ ਵੀ ਕਰਤੇ। ਆਹ ਹਰੇਕ ਦਸ ਦਸ ਕਿਲੋਮੀਟਰ ਤੇ ਸੜਕ ਸੁਰੱਖਿਆ ਫੋਰਸ ਵਾਲੀਆਂ ਗੱਡੀਆਂ ਖੜੀਆਂ, ਅਸੀਂ ਕਿਤੇ ਵਾਅਦਾ ਕੀਤਾ ਸੀ? ਅੱਜ ਪੰਜਾਬ ਦੀ ਐਵਰੇਜ ਹੈ ਵੀ ਛੇ ਮਿੰਟ ਦੇ ਅੰਦਰ ਕੋਈ ਐਕਸੀਡੈਂਟ ਕੇਸ ਹੋਵੇ, ਸੜਕ ਸੁਰੱਖਿਆ ਫੋਰਸ ਵਾਲੀ ਗੱਡੀ ਚੱਕਣ ਪਹੁੰਚ ਜਾਂਦੀ ਹੈ। ਤੁਹਾਡੇ ਧਿਆਨ 'ਚ ਹੋਣਾ, ਮੁੱਦਾ ਉੱਥੇ ਚੱਕਿਆ ਸੀ ਪਾਰਲੀਮੈਂਟ 'ਚ, ਤਾਂ ਕੇਂਦਰੀ ਮੰਤਰੀ ਸਾਹਿਬ ਨੇ, ਉਹਨਾਂ ਨੇ ਮਾਨਯੋਗ ਨੇ, ਉਹਨਾਂ ਨੇ ਜਵਾਬ ਦਿੱਤਾ ਕਿ ਜੀ ਜਿੱਦਣ ਦੀਆਂ ਨੈਸ਼ਨਲ ਹਾਈਵੇ ਬਣੀਆਂ ਨੇ, ਮੌਤਾਂ ਦੀ ਦਰ ਜਿਹੜੀ ਹੈ ਉਹ ਵਧੀ ਹੈ, ਪਰ ਪੰਜਾਬ ਇਕੱਲਾ ਸੂਬਾ ਜਿੱਥੇ ਮੌਤਾਂ ਦੀ ਦਰ ਪੰਜਾਹ ਪਰਸੈਂਟ ਘਟੀ ਹੈ।
ਬਿਲਕੁਲ ਬਿਲਕੁਲ। ਸੰਤਾਲੀ।
ਤੇ ਉਹਨਾਂ ਨੇ ਵਧਾਈ ਦਿੱਤੀ ਪੰਜਾਬ ਸਰਕਾਰ ਨੂੰ ਕਿ ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਤੇ ਇਹਦਾ ਵਾਅਦਾ ਵੀ ਨਹੀਂ ਸੀ ਕੀਤਾ। ਸੋ ਬੜੇ ਇਦਾਂ ਦੇ ਕੰਮ ਨੇ। ਜੇ ਐਮ ਐਲ ਏ ਦੀਆਂ ਪੈਨਸ਼ਨਾਂ ਬੰਦ ਕੀਤੀਆਂ ਤਾਂ ਇਹਦਾ ਵਾਅਦਾ ਵੀ ਨਹੀਂ ਸੀ ਕੀਤਾ, ਫਿਰ ਵੀ ਅਸੀਂ ਕੀਤੀਆਂ। ਆਹ ਜਿਹੜੇ ਟੋਲ ਪਲਾਜ਼ੇ ਬੰਦ ਕੀਤੇ ਸੀ, ਵਾਅਦਾ ਵੀ ਨਹੀਂ ਸੀ ਕੀਤਾ। ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕੀਤਾ ਸੀ, ਵਾਅਦਾ ਵੀ ਨਹੀਂ ਸੀ ਕੀਤਾ। ਸੋ ਬੜੇ ਇਦਾਂ ਦੇ ਕੰਮ ਹੈ ਜਿਨ੍ਹਾਂ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਨੀਅਤ ਕੀ ਹੈ।
ਇੱਕ ਜਿਹੜੇ ਆਪਣਾ ਰਾਜ ਰਾਜਾਂ ਦੀ ਖੁਦਮੁਖਤਿਆਰੀ ਦਾ ਮਸਲਾ ਚੱਲ ਰਿਹਾ, ਜਿਵੇਂ ਤਾਮਿਲਨਾਡੂ ਦੇ ਸੀਐਮ ਨੇ ਚੱਕਿਆ, ਆਪਾਂ ਨੂੰ ਵੀ ਮੇਰਾ ਖਿਆਲ ਚੱਕਣਾ ਚਾਹੀਦਾ ਸੀ।
ਅਸੀਂ ਵੀ ਚੱਕਿਆ ਜੀ ਉੱਥੇ ਉਹਨਾਂ ਦੇ, ਕਿਉਂਕਿ ਐਮਪੀ ਵੱਧ ਨੇ ਉਹਨਾਂ ਦਾ, ਕਿਤੇ ਠੀਕ ਹੈ ਰੌਲਾ ਰੱਪਾ ਵੱਧ ਪੈ ਗਿਆ, ਪਰ ਅਸੀਂ ਉੱਥੇ ਮੁੱਦਾ ਚੱਕਿਆ।
ਪੰਜਾਬ ਪੱਧਰ ਤੇ ਮੇਰਾ ਖਿਆਲ ਜ਼ਿਆਦਾ ਵੱਡੇ ਪੱਧਰ ਤੇ ਚੱਕ ਲੈਣਾ ਚਾਹੀਦਾ ਜੇ ਥੋੜਾ ਬਹੁਤ, ਕਿਉਂਕਿ ਪੰਜਾਬ ਦੇ ਜ਼ਿਆਦਾ ਹੱਕਾਂ ਨੂੰ ਤਾਂ ਜਿਹੜਾ ਹੈਗਾ ਸੈਂਟਰ ਜੱਫੇ ਜੇ ਮਾਰਦਾ, ਕਦੇ ਕਦੇ ਆਪਣਾ ਨਹਿਰੀ ਪਾਣੀ ਤੇ ਆ ਜਾਂਦਾ ਜਾਂ।
ਅਸੀਂ ਤਾਂ ਤਾਂ ਜੀ ਦੇਖੋ, ਹਰ ਮੁੱਦਾ ਤੁਸੀਂ, ਮੈਂ ਜਦੋਂ ਪਹਿਲੀ ਵਾਰ ਐਮਪੀ ਬਣ ਕੇ ਗਿਆ ਸੀ, ਤੁਸੀਂ ਸਪੀਚ ਸਾਰਿਆਂ ਨੇ ਸੁਣੀ ਹੋਣੀ ਹੈ, ਮੈਂ ਤਾਂ ਉੱਨੀ ਸੌ ਸੰਤਾਲੀ ਤੋਂ ਹੁਣ ਤੱਕ ਪੰਜਾਬ ਨੇ ਦਾ ਕੀ ਯੋਗਦਾਨ ਰਿਹਾ ਤੇ ਪੰਜਾਬ ਨਾਲ ਕੀ ਕੀ ਵਿਤਕਰੇ ਹੋਏ, ਮੈਂ ਸਾਰਾ ਉੱਥੇ ਜ਼ਿਕਰ ਕੀਤਾ। ਤੇ ਪਹਿਲੀ ਵਾਰ ਐਤਕੀ, ਕਿਉਂਕਿ ਪੰਜਾਬ ਦਾ ਵੀ ਉਦੋਂ ਸੈਸ਼ਨ ਸੀ, ਉਹ ਮੁੱਦਾ ਇੰਨਾ ਹਾਈਲਾਈਟ ਨਹੀਂ ਹੋ ਪਾਇਆ। ਸਪੀਕਰ ਸਾਹਿਬ, ਪਹਿਲੀ ਵਾਰੀ ਜਿਹੜਾ ਯਮੁਨਾ ਜਮਨਾ ਵਾਲਾ ਸ਼ੇਅਰ ਹੈ, ਜਿਹੜਾ ਪਹਿਲੀ ਵਾਰ ਕਿਸੇ ਐਮਪੀ ਨੇ ਉੱਥੇ ਮੰਗਿਆ, ਜਿਹੜਾ ਉੱਨੀ ਸੌ ਛਿਆਹਠ ਤੋਂ ਪਹਿਲਾਂ ਵੰਡ ਹੋਈ ਪੰਜਾਬ ਤੇ ਹਰਿਆਣੇ ਦੀ, ਹਨਾ, ਬਾਕੀ ਸਾਰੀਆਂ ਚੀਜ਼ਾਂ ਵੰਡ ਲਈਆਂ, ਪੰਜਾਬ ਦਾ ਪਾਣੀ ਤੁਸੀਂ ਵੰਡ ਲਿਆ, ਪਰ ਜਿਹੜਾ ਜਮਨਾ ਦਾ ਪਾਣੀ ਦੋ ਬਟੇ ਤਿੰਨ ਹਿੱਸਾ ਉਹ ਸਾਰੇ ਸਾਂਝੇ ਪੰਜਾਬ ਨੂੰ ਦਿੱਤਾ ਗਿਆ ਸੀ, ਜਿਹਦਾ ਪੰਜਾਬ ਵੀ ਉਹਦਾ ਹਿੱਸਾ ਸੀ ਹਰਿਆਣੇ ਦਾ, ਤੇ ਉਹ ਪਾਣੀ ਦੀ ਕਿਤੇ ਵੰਡ ਹੀ ਨਹੀਂ ਕੀਤੀ ਕਿਸੇ ਨੇ। ਇੱਧਰਲਾ ਤੁਸੀਂ ਕਹਿੰਦੇ ਵੰਡ ਲਓ, ਪਰ ਜਿਹੜਾ ਸਾਂਝੇ ਪੰਜਾਬ ਦਾ ਦੋ ਬਟੇ ਤਿੰਨ ਹਿੱਸਾ ਜਮਨਾ ਦਾ ਸੀ, ਉਹਦੀ ਵੰਡ ਹੀ ਨਹੀਂ ਕੀਤੀ। ਮੈਂ ਐਤਕੀ ਉਹ ਵੀ ਮੰਗਿਆ ਕਿ ਉਹਦਾ ਵੀ ਜਿਹੜਾ ਜਮਨਾ ਦਾ ਪਾਣੀ ਹੈ, ਜਿੰਨਾ ਹਿੱਸਾ ਬਣਦਾ ਪੰਜਾਬ ਨੂੰ ਜਿਹੜਾ ਉਹ ਦਿੱਤਾ ਜਾਵੇ। ਸੋ ਕੋਈ ਨਹੀਂ, ਆਉਣ ਵਾਲੇ ਸਮੇਂ 'ਚ ਹੋਰ ਠੀਕ ਚੰਗੇ ਤਰੀਕੇ ਨਾਲ ਜੀ ਜਿਹੜੇ ਮਸਲੇ ਰਹਿ ਵੀ ਗਏ ਰੱਖਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕਰਾਂਗੇ। ਹੁਣ।
ਦੀਆਂ ਰਹੀਆਂ। ਉੱਥੇ ਚੌਧਰੀ ਮਾਈਨਰ ਹੈ, ਪਿਛਲੇ ਪੰਜਾਹ ਸਾਲ ਤੋਂ ਤੇਰਾਂ ਪਿੰਡਾਂ ਨੂੰ ਪਾਣੀ ਨਹੀਂ ਗਿਆ ਸੀ, ਜਿਹੜਾ ਅਸੀਂ ਹੁਣ ਕਰਕੇ ਦਿੱਤਾ। ਇਸੇ ਤਰ੍ਹਾਂ ਸਰਦੂਲਗੜ੍ਹ ਏਰੀਏ ਦੇ ਵਿੱਚ ਜਿੱਥੇ ਕਦੇ ਪਾਣੀ ਨਹੀਂ ਗਿਆ ਸੀ, ਉੱਥੇ ਪਾਣੀ ਦਿੱਤਾ। ਪੂਰੇ ਪੰਜਾਬ ਦੇ ਵਿੱਚ।
ਇੱਕ ਆਪਾਂ ਪਾਣੀ ਬਚਾਉਣ ਦੀ ਗੱਲ ਕਰਦੇ ਹਾਂ, ਦੂਜੇ ਨੰਬਰ ਤੇ ਪੰਜਾਬ ਸਰਕਾਰ ਹੈ ਜਿਹੜੀ ਇੱਕ ਇੱਕ ਜੂਨ ਤੋਂ ਝੋਨਾ ਲਾ ਰਹੀ ਹੈ, ਜੇ ਪੰਦਰਾਂ ਦਿਨ ਹੋਰ ਲੇਟ ਲਾ ਲੈਂਦੇ ਜ਼ਿਆਦਾ ਵਧੀਆ ਨਹੀਂ ਸੀ?
ਦੇਖੋ, ਪਹਿਲਾਂ ਤਾਂ ਜਿਹੜੀ ਪਾਣੀ ਬਚਾਉਣ ਦੀ ਗੱਲ ਆ, ਪਾਣੀ ਬਚਾਉਣ ਪਿੱਛੇ ਹਰ ਸੰਭਵ ਉਪਰਾਲੇ ਜਿਹੜੀ ਪੰਜਾਬ ਸਰਕਾਰ ਕਰ ਰਹੀ ਹੈ। ਔਰ ਮੈਨੂੰ ਇਹ ਕਹਿਣ ਦੇ ਵਿੱਚ ਕੋਈ ਹਿੱਚ ਨਹੀਂ ਕਿ ਪਿਛਲੀਆਂ ਸਰਕਾਰਾਂ ਨੇ ਕੋਈ ਧਿਆਨ ਨਹੀਂ ਦਿੱਤਾ।
ਜਿਹੜਾ ਸਾਨੂੰ ਡੈਮਾਂ ਤੋਂ ਪਾਣੀ ਸਿੰਚਾਈ ਦੇ ਲਈ ਮਿਲਦਾ ਹੈ, ਉਹ ਪਾਣੀ ਦੀ ਵਰਤੋਂ ਅਠਾਹਠ ਪਰਸੈਂਟ ਹੁੰਦੀ ਸੀ, ਬੱਤੀ ਪਰਸੈਂਟ ਪਾਣੀ ਦੀ ਵਰਤੋਂ ਹੀ ਨਹੀਂ ਹੁੰਦੀ ਸੀ। ਕਿਉਂ ਨਹੀਂ ਹੁੰਦੀ ਸੀ? ਸਾਰੇ ਤੇ ਸੂਏ ਟੁੱਟੇ ਸੀ। ਜਿਹੜੀਆਂ ਨਹਿਰਾਂ ਐਗਜ਼ਿਸਟ ਕਰਦੀਆਂ ਸੀ, ਉਹ ਨਹਿਰਾਂ ਇਸ ਤਰ੍ਹਾਂ ਦੀਆਂ ਸੀ ਕਿ ਪਾਣੀ ਪੂਰਾ ਲੈ ਨਹੀਂ ਪਾਉਂਦੀਆਂ ਸੀ, ਨਹਿਰ ਟੁੱਟ ਜਾਂਦੀ ਸੀ, ਕਿਤੇ ਅਸਕੇਪ ਨਹੀਂ ਬਣੀ ਹੋਈ ਸੀ। ਸੋ ਇਸ ਕਰਕੇ ਜਿਹੜੇ ਖਾਲੇ, ਜਿਵੇਂ ਮੀਤ ਜੀ ਨੇ ਕਿਹਾ, ਖਾਲੇ ਹੈ ਹੀ ਨਹੀਂ ਤੇ ਮੋਗੇ ਸੀ ਜਿਹੜੇ, ਉਹ ਕਿਤੇ ਵੱਡਾ, ਕਿਤੇ ਛੋਟਾ, ਕਿਤੇ ਦੋ ਕਿੱਲਿਆਂ ਨੂੰ ਹੀ ਪਾਣੀ ਲੱਗ ਰਿਹਾ, ਕਿਤੇ ਸੌ ਕਿੱਲੇ ਨੂੰ ਪਾਣੀ ਲੱਗ ਨਹੀਂ ਰਿਹਾ। ਸੋ ਸਾਰੀ ਇਹ ਬਹੁਤ ਵੱਡੀ ਕਮੀ ਤੀ। ਔਰ ਇਹ ਔਨ ਰਿਕਾਰਡ ਹੈ ਕਿ ਪਿਛਲੇ ਅਠੱਤੀ ਅਠੱਤੀ ਸਾਲਾਂ ਤੋਂ, ਤੀਹ ਤੀਹ ਸਾਲਾਂ ਤੋਂ ਕਦੇ ਖੇਤਾਂ ਨੂੰ ਪਾਣੀ ਨਹੀਂ ਲੱਗਿਆ ਸੀ ਜਿਹੜਾ ਹੁਣ ਲੱਗਿਆ। ਅਸੀਂ ਅਠਾਹਠ ਪਰਸੈਂਟ ਤੋਂ ਚੁਰਾਸੀ ਪਰਸੈਂਟ 'ਤੇ ਲੈ ਗਏ ਹਾਂ। ਉੱਨੀ ਤੋਂ ਬਾਈ ਤੱਕ ਦੋ ਹਜ਼ਾਰ ਚੁਰੰਜਾ ਕਰੋੜ ਰੁਪਈਆ ਜਿਹੜਾ ਉਹ ਸਿੰਚਾਈ 'ਤੇ ਲੱਗਿਆ ਸੀ, ਪਰ ਅਸੀਂ ਬਾਈ ਤੋਂ ਪੱਚੀ ਤੱਕ ਪੰਤਾਲੀ ਸੌ ਸਤਵੰਜਾ ਕਰੋੜ ਰੁਪਈਆ ਖਰਚਿਆ ਅਸੀਂ ਨਹਿਰੀ ਪਾਣੀ ਖੇਤਾਂ ਨੂੰ ਪਹੁੰਚਾਉਣ ਦੇ ਲਈ ਅਤੇ ਗਰਾਊਂਡ ਵਾਟਰ ਬਚਾਉਣ ਦੇ ਲਈ। ਪਰ ਨਾਲ ਮੈਂ ਇਹ ਵੀ ਕਹਿਣੀ ਚਾਹੁੰਦਾ ਕਿ ਡਿਸਟ੍ਰਿਕਟ ਸੰਗਰੂਰ ਦੇ ਵਿੱਚ, ਖਾਸ ਤੌਰ 'ਤੇ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਜੇ ਅੰਡਰਗਰਾਊਂਡ ਪਾਣੀ ਹੈ ਜਿਹੜਾ ਉਹ ਡੂੰਘਾ ਚਲਾ ਗਿਆ, ਉਹਦੇ ਲਈ ਜ਼ਿੰਮੇਵਾਰ ਪਿਛਲੀਆਂ ਸਰਕਾਰਾਂ ਨੇ। ਉਹ ਕਿਵੇਂ ਜ਼ਿੰਮੇਵਾਰ ਨੇ? ਜਿਹੜਾ ਵਾਟਰ ਅਲਾਉਂਸ ਹੈ, ਵਾਟਰ ਅਲਾਉਂਸ ਦਾ ਮਤਲਬ ਇਹ ਹੁੰਦਾ ਕਿ ਹਜ਼ਾਰ ਏਕੜ ਦੇ ਮਗਰ ਕਿੰਨੇ ਕਿਊਸਿਕ ਪਾਣੀ ਤੁਹਾਨੂੰ ਮਿਲਦਾ। ਔਰ ਡਿਸਟ੍ਰਿਕਟ ਸੰਗਰੂਰ ਅਤੇ ਮਾਨਸਾ ਐਸੇ ਡਿਸਟ੍ਰਿਕਟ ਥੇ ਜਿੱਥੇ ਦੋ ਕਿਊਸਿਕ ਮਿਲਦਾ ਸੀ, ਔਰ ਪਰਲੇ ਜ਼ਿਲ੍ਹਿਆਂ ਦੇ ਵਿੱਚ ਜਿੱਥੋਂ ਦੇ ਹੁਕਮਰਾਨ ਰਹੇ ਆ, ਕਿਤੇ ਛੇ ਕਿਊਸਿਕ ਮਿਲਦਾ ਸੀ ਔਰ ਕਿਤੇ ਕਿਤੇ ਅੱਠ ਕਿਊਸਿਕ ਵੀ ਮਿਲਦਾ ਸੀ। ਔਰ ਡਿਸਟ੍ਰਿਕਟ ਸੰਗਰੂਰ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਪੈਦਾਵਾਰ ਕਰਨ ਵਾਲਾ ਜ਼ਿਲ੍ਹਾ ਹੈ। ਅਤੇ ਜੇ ਪਾਣੀ ਤਾਂ ਖੇਤਾਂ ਨੂੰ ਚਾਹੀਦਾ, ਹੁਣ ਪਾਣੀ ਕੋਈ ਅਸੀਂ ਤਾਂ ਪੀ ਨਹੀਂ ਗਏ, ਜ਼ਿਲ੍ਹੇ ਸੰਗਰੂਰ ਦੇ ਲੋਕ ਨਹੀਂ ਪਾਣੀ ਪੀ ਗਏ। ਜੇ ਐਕਸਟ੍ਰੈਕਸ਼ਨ ਹੋਈ ਹੈ, ਨੀਚੋਂ ਪਾਣੀ ਕੱਢਿਆ, ਤਾਂ ਉਹ ਪਿਛਲੇ ਹੁਕਮਰਾਨਾਂ ਦੀ ਗਲਤੀ ਕਰਕੇ ਕੱਢਿਆ। ਪਰ ਹੁਣ ਅਸੀਂ ਜਿਹੜਾ ਵਾਟਰ ਅਲਾਉਂਸ ਸੀ ਉਹ ਦੋ ਤੋਂ ਤਿੰਨ ਕੀਤਾ ਅਤੇ ਸਾਰਾ ਜੋ ਇਨਫਰਾਸਟਰਕਚਰ ਹੈ ਉਹਨੂੰ ਸਾਰਾ ਸਹੀ ਕੀਤਾ, ਅਤੇ ਸਾਡਾ ਟੀਚਾ ਕਿ ਅਸੀਂ ਸੌ ਪਰਸੈਂਟ ਤੱਕ ਲੈ ਕੇ ਜਾਵਾਂਗੇ ਜਿਹੜਾ ਪਾਣੀ ਸਾਨੂੰ ਡੈਮਾਂ ਤੋਂ ਮਿਲਦਾ, ਜਿਹੜੀ ਪਾਣੀ ਨੂੰ ਬਚਾਉਣ ਦੀ ਖਾਤਰ। ਹੁਣ ਜੇ ਨਹਿਰੀ ਪਾਣੀ ਖੇਤਾਂ ਨੂੰ ਮਿਲੂਗਾ ਤਾਂ ਨੈਚੁਰਲੀ ਨੀਚੇ ਤੋਂ ਪਾਣੀ ਘੱਟ ਮਿਲ ਕੱਢਿਆ ਜਾਊਗਾ, ਉਹਦੇ ਨਾਲ ਸਾਡੀ ਨਿਚਲੇ ਪਾਣੀ ਦੀ ਵੀ ਬੱਚਤ ਹੋਏਗੀ ਅਤੇ ਨਾਲ ਬਿਜਲੀ ਦੀ ਬੱਚਤ ਹੋਏਗੀ। ਸੋ ਸਾਨੇ ਪੂਰਾ ਜ਼ੋਰ ਲਾਇਆ ਹੋਇਆ, ਜਿਸ ਤਰ੍ਹਾਂ ਮੁੱਖ ਮੰਤਰੀ
ਮੇਰੀ ਤਾਂ ਇੱਕ ਜੂਨ ਵਾਲੀ ਗੱਲ ਚੱਲ ਰਹੀ ਹੈ ਜੀ, ਵੀ ਇੱਕ ਜੂਨ ਨੂੰ ਆਪਾਂ ਝੋਨਾ ਲਾਉਣ ਦਾ ਐਲਾਨ ਕਰਤਾ ਪੰਜਾਬ ਸਰਕਾਰ ਨੇ। ਪੰਦਰਾਂ ਅੱਗੇ ਪੰਦਰਾਂ ਜੂਨ, ਜੇ ਆਪਾਂ ਇਹਨੂੰ ਪੰਦਰਾਂ ਦਿਨ ਹੋਰ ਰੁਕ ਜਾਈਏ, ਪੰਦਰਾਂ ਜੂਨ ਤੋਂ ਕਰ ਲਈਏ ਤਾਂ ਵੀਹ ਜੂਨ ਦੇ ਨੇੜੇ ਤੇੜੇ ਮੌਨਸੂਨ ਆ ਜਾਂਦੀ ਹੈ, ਵੀ ਪਾਣੀ ਦੀ ਆਪਾਂ ਨੂੰ ਉਧਰੋਂ ਬਚਤ ਨਹੀਂ ਹੋ ਸਕਦੀ? ਮੈਂ ਤਾਂ ਇਹ ਕਹਿਣਾ ਸੀ।
ਦੇਖੋ, ਉਹਦੇ ਵਿੱਚ ਬਹੁਤ ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ, ਇਹ ਕੋਈ ਇਸ ਤਰ੍ਹਾਂ ਨਹੀਂ ਵੀ ਊਂ ਹੀ ਅਨਾਉਂਸ ਕਰਤਾ, ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ ਸਾਰੇ ਖੇਤੀਬਾੜੀ ਮਾਹਿਰਾਂ ਦੀ ਸਲਾਹ ਦੇ ਨਾਲ ਕਿ ਕਿਹੜੇ ਦਿਨਾਂ 'ਚ ਝੋਨਾ ਲੱਗਣਾ ਚਾਹੀਦਾ, ਕਿੱਥੇ ਮੌਸਮ ਦੇ ਵਿੱਚ ਨਮੀ ਹੁੰਦੀ ਹੈ, ਕਦੋਂ ਝੋਨਾ ਪੱਕਦਾ। ਬਹੁਤ ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜੇ ਖੇਤੀ ਐਕਸਪਰਟ ਨੇ ਉਹਨਾਂ ਦੀ ਰਾਏ ਦੇ ਮੁਤਾਬਕ ਇਹ ਕੀਤਾ ਗਿਆ। ਜਦੋਂ ਸਰਕਾਰ ਪਾਣੀ ਬਚਾਉਣ ਦੇ ਲਈ ਐਡੇ ਵੱਡੇ ਉਪਰਾਲੇ ਕਰ ਰਹੀ ਹੈ, ਤਾਂ ਇਹ ਤਾਂ ਸੋਚਿਆ ਨਹੀਂ ਜਾ ਸਕਦਾ ਕਿ ਸਰਕਾਰ ਪਾਣੀ ਨੂੰ ਕਿਤੇ ਖਰਾਬ ਕਰਨ ਦੇਊਗੀ। ਸੋ ਇਹ ਬਹੁਤ ਲੰਬੇ ਵਿਚਾਰ ਵਟਾਂਦਰੇ ਤੋਂ ਬਾਅਦ ਕੀਤਾ ਗਿਆ। ਇਹ ਤਾਂ ਐਵੇਂ ਹੀ ਰੌਲਾ ਕੁਛ ਲੋਕ ਪਾਈ ਜਾਂਦੇ ਆ ਜਿਨ੍ਹਾਂ ਨੂੰ ਇਹਦੇ ਬਾਰੇ ਜਾਣਕਾਰੀ ਨਹੀਂ, ਉਹ ਅਖਬਾਰੀ ਗੱਲਾਂ ਤੱਕ ਸੀਮਤ ਰਹਿੰਦੇ ਨੇ। ਪੰਜਾਬ ਸਰਕਾਰ ਪਾਣੀ ਦੀ ਬੂੰਦ ਬੂੰਦ ਬਚਾਉਣ ਪਿੱਛੇ ਪੂਰੀ ਤਰ੍ਹਾਂ ਵਚਨਬੱਧ ਹੈ, ਟੇਲਾਂ ਤੱਕ ਪਾਣੀ ਪਹੁੰਚਾਉਣ ਦੇ ਲਈ। ਜਿਸ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ, ਅਸੀਂ ਉਹ ਸਾਰਾ ਕਰ ਰਹੇ ਹਾਂ।
ਚਲੋ ਹੋ ਗਿਆ ਜੀ।
ਜੱਗੇ ਜੀ, ਇਸ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਲਾਇਆ ਗਿਆ, ਕੀ ਕਹੋਗੇ ਇਸ ਨੂੰ?
ਮੈਂ ਪਾਰਟੀ ਹਾਈ ਕਮਾਨ ਦਾ ਤਹਿ ਦਿਲੋਂ ਧੰਨਵਾਦ ਕਰ- ਕਰਦਾ ਜਿਨ੍ਹਾਂ ਨੇ ਮੈਨੂੰ ਇਹ ਮਾਰਕੀਟ ਕਮੇਟੀ ਦੀ ਚੇਅਰਮੈਨ ਦੇ ਕੇ ਨਿਵਾਜਿਆ। ਮੈਂ ਇੱਥੇ ਆਏ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ, ਕੈਬਨਿਟ ਮੰਤਰੀ ਵਰਿੰਦਰ ਗੋਇਲ ਜੀ, ਕੁਲਤਾਰ ਸੰਧਵਾਂ ਜੀ ਸਪੀਕਰ ਸਾਹਿਬ ਤੇ ਐਮਐਲਏ ਸਾਹਿਬ ਨਰਿੰਦਰ ਕੌਰ ਭਰਾ ਜੀ ਪਹੁੰਚੇ ਨੇ। ਇਹਨਾਂ ਨੇ ਮੇਰੀ ਹੌਸਲਾ ਅਫਜ਼ਾਈ ਵਧਾਈ ਹੈ। ਮੈਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਮਾਰਕੀਟ ਕਮੇਟੀ ਦੀ ਤਾਜ ਪੋਸ਼ੀ ਹੈ ਜੀ, ਕੀ ਕਹੋਗੇ? ਠੀਕ ਹੈ।
ਅ, ਬਿਲਕੁਲ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਨਵੇਂ ਨਿਯੁਕਤ ਹੋਏ ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਵੱਡੇ ਭਰਾ ਜਗਸੀਰ ਸਿੰਘ ਝਨੇੜੀ, ਉਹਨਾਂ ਨੂੰ ਮੈਂ ਵਧਾਈ ਦਿੰਦੀ ਹਾਂ ਅਤੇ ਅੱਜ ਉਹਨਾਂ ਦੇ ਅਹੁਦਾ ਸੰਭਾਲਣ ਦੇ ਮੌਕੇ 'ਤੇ ਵਿਸ਼ੇਸ਼ ਤੌਰ 'ਤੇ ਪਹੁੰਚੇ ਸਾਡੇ ਮਾਣਯੋਗ ਸਪੀਕਰ ਪੰਜਾਬ ਵਿਧਾਨ ਸਭਾ ਸ਼੍ਰੀ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ। ਨਾਲ ਹੀ ਸਾਡੇ ਮੰਤਰੀ ਵਰਿੰਦਰ ਗੋਇਲ ਜੀ ਪਹੁੰਚੇ ਨੇ, ਉਹਨਾਂ ਦਾ ਧੰਨਵਾਦ ਕਰਦੀ ਹਾਂ ਅਤੇ ਨਾਲ ਹੀ ਸਾਡੇ ਮੈਂਬਰ ਪਾਰਲੀਮੈਂਟ ਸੰਗਰੂਰ ਸ਼੍ਰੀ ਮੀਤ ਹੇਅਰ ਜੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੀ ਹਾਂ। ਸੋ ਅੱਜ ਸਾਰੇ ਹਾਜ਼ਰੀਨ ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨਾਂ ਦੇ ਅ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਿਹੜਾ ਅਹੁਦਾ ਸੰਭਾਲਣ ਦੀ ਜਿਹੜੀ ਰਸਮ ਹੈ ਉਹ ਅਦਾ ਕੀਤੀ ਗਈ ਹੈ। ਸੋ ਮੈਂ ਵਧਾਈ ਦਿੰਦੀ ਹਾਂ ਅਤੇ ਆਸ ਕਰਦੀ ਹਾਂ ਕਿ ਇਮਾਨਦਾਰੀ ਦੇ ਨਾਲ, ਤਨਦੇਹੀ ਦੇ ਨਾਲ ਜਿਹੜਾ ਇਹ ਆਪਣੇ ਨਾਲ ਜੁੜੇ ਹੋਏ ਲੋਕ, ਚਾਹੇ ਮਜ਼ਦੂਰ ਨੇ, ਚਾਹੇ ਕਿਸਾਨ ਨੇ, ਚਾਹੇ ਆੜ੍ਹਤੀਏ ਨੇ, ਹਰ ਇੱਕ ਵਰਗ ਦੇ ਲੋਕ ਜਿਹੜੇ ਇਸ ਅਦਾਰੇ ਦੇ ਨਾਲ, ਮਾਰਕੀਟ ਕਮੇਟੀ ਨਾਲ ਜੁੜੇ ਹੋਏ ਨੇ, ਉਹਨਾਂ ਦੇ ਜਿਹੜੇ ਕੰਮ ਨੇ, ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਨੇ, ਕੋਈ ਅਟਕਣਾਂ ਨੇ, ਉਹਨਾਂ ਨੂੰ ਸੁਚਾਰੂ ਢੰਗ ਦੇ ਨਾਲ ਜਿਹੜਾ ਦੂਰ ਕਰਨਗੇ।